ਸੰਗਰੂਰ ਦੇ ਦਿੜਬਾ ਨੇੜਲੇ ਪਿੰਡ ਗੁੱਜਰਾਂ 'ਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਚਾਰ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਦੋ ਦੀ ਹਾਲਤ ਗੰਭੀਰ ਹੈ, ਜਿਨ੍ਹਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਮ੍ਰਿਤਕ ਮਜ਼ਦੂਰ ਨੇ ਅਤੇ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਨੇ। ਥਾਣਾ ਦਿੜਬਾ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਬਲਜੀਤ ਕੌਰ ਆ ਜੀ।
ਹਾਂ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਤੁਹਾਡੇ, ਕੀ ਲੱਗਦੇ ਸੀ?
ਮੇਰੇ ਜੇਠ ਲੱਗਦੇ ਸੀ, ਉਹਨਾਂ ਨਾਮ ਜੀ ਭੋਲਾ ਸਿੰਘ ਸੀਗਾ।
ਕਦੋਂ ਪਤਾ ਲੱਗਿਆ ਤੁਹਾਨੂੰ?
ਉਹਨਾਂ ਨੂੰ ਸਾਨੂੰ ਵੀ ਸਵੇਰੇ ਪਤਾ ਲੱਗਿਆ ਗਾ, ਜਦੋਂ ਕਹਿੰਦੇ ਮੇਰੇ ਦਰਦ ਹੁੰਦਾ ਗਾ, ਕਦੇ ਕਹਿੰਦੇ ਤੇ ਮੇਰਾ ਸਿਰ ਦੁਖਦਾ ਈ। ਫਿਰ ਜੀ ਅਸੀਂ ਕਿਹਾ ਵੀ ਚੱਲ ਡਾਕਟਰ ਨੂੰ ਦਿਖਾ ਦਿੰਦੇ ਹਾਂ। ਫਿਰ ਉਹਨਾਂ ਨੂੰ ਡਾਕਟਰ ਨੂੰ ਦਿਖਾਇਆ ਉਹਨਾਂ ਨੂੰ। ਫਿਰ ਬਸ ਐਂ ਕਰੀ ਗਏ, ਮੇਰਾ ਜੀ ਕੁਛ ਨਹੀਂ ਦੁਖਦਾ, ਮੇਰਾ ਢਿੱਡ ਦੁਖ ਰਿਹਾ, ਬਸ ਐਂ ਕਰੀ ਗਿਆ।
ਮਾਤਾ ਜੀ, ਤੁਹਾਡੇ ਕੀ ਨਾਮ ਹੈਗਾ?
ਮੇਰਾ ਨਾਮ ਕਰਨੈਲੋ ਹੈ ਜੀ, ਮੈਂ ਸਿੰਦਣਾ ਦੇ ਰਹਿਣ ਵਾਲੀ ਹਾਂ।
ਠੀਕ ਹੈ।
ਮੇਰੀ ਉਰੇ ਕੁੜੀ ਵਿਆਹੀ ਹੋਈ ਹੈ। ਮੇਰੀ ਕੁੜੀ ਦਾ ਦਿਓਰ ਹੈ ਜਿਹੜਾ ਲਾਡੀ ਹੈਗਾ।
ਹਾਂਜੀ।
ਇਹਨੇ ਦਾਰੂ ਪੀਤੀ ਹੈ ਜੀ ਤੜਕੀ ਸਵੇਰੇ, ਫਿਰ ਕੱਲ੍ਹ ਡਾਊਨ ਹੋਇਆ ਇਹ। ਸਵੇਰੇ ਚਾਰ ਵਜੇ ਉਲਟੀਆਂ ਲੱਗੀਆਂ ਨੇ ਤੇ ਬਲੱਡ ਘਟ ਗਿਆ, ਫਿਰ ਡਾਕਟਰ ਤੋਂ ਟੀਕਾ ਲਵਾ ਲਿਆ ਜੀ।
ਹੂੰ ਹੁਣ ਕਿੱਥੇ ਨੇਗੇ?
ਹੁਣ ਉਹ ਸੰਗਰੂਰ ਹਸਪਤਾਲ 'ਚ ਦਾਖਲ ਨੇ ਜੀ।
ਕਿੰਨੇ ਜਾਣੇ ਦਾਖਲ ਨੇ ਇਸ ਪਿੰਡ ਦੇ?
ਇੱਥੇ ਕੈ ਜਣੇ ਦਾਖਲ ਨੇ? ਦੋ ਨੇ। ਦੋ ਜਣੇ ਦਾਖਲ ਨੇ ਜੀ, ਚਾਰ ਜਣਿਆਂ ਦੀ ਮੌਤ ਹੋ ਗਈ।
ਕੀ ਨਾਮ ਹੈ ਵੀਰੇ?
ਰਮਨ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗੁੱਜਰਾਂ ਦੀ।
ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਫਾਦਰ ਸਾਹਿਬ ਸੀ ਜੀ।
ਕਿੰਨੇ ਟਾਈਮ ਤੋਂ ਸ਼ਰਾਬ ਪੀਂਦੇ ਸੀ ਜਿਹੜੀ ਆ ਕੱਲ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੱਸ ਰਹੇ ਹੋ?
ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ।
ਹੁਣ ਪਤਾ ਲੱਗਿਆ ਵੀ ਸ਼ਰਾਬ ਕਿੱਥੋਂ ਲੈ ਕੇ ਆਏ ਸੀ?
ਨਹੀਂ, ਸ਼ਰਾਬ ਦਾ ਨਹੀਂ ਪਤਾ ਹੈਗਾ।
ਸਾਡੇ ਪਿੰਡ ਚਾਰ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਅਤੇ ਤਿੰਨ ਚਾਰ ਮਰੀਜ਼ ਹਾਲੇ ਸੰਗਰੂਰ ਦਾਖਲ ਨੇ ਅਤੇ ਉਹਨਾਂ ਦੇ ਪਤਾ ਨਹੀਂ ਵਿਚਾਰਿਆਂ ਦੇ ਬਚਣਗੇ ਕਿ ਨਹੀਂ ਬਚਣਗੇ। ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਸਭ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ, ਪੰਚਾਇਤ ਨੂੰ ਪਤਾ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿੱਥੋਂ ਆ ਰਹੀ ਹੈ ਸ਼ਰਾਬ ਇਹ?
ਸ਼ਰਾਬ ਤਾਂ ਸਾਨੂੰ ਕੀ ਪਤਾ ਕਿੱਥੋਂ ਆ ਰਹੀ ਸ਼ਰਾਬ, ਉਹ ਤਾਂ ਹਰਿਆਣੀ ਬੋਲਦੇ ਨੇ, ਇੱਥੇ ਨਜਾਇਜ਼ ਸ਼ਰਾਬ ਤਿਆਰ ਕਰਦੇ ਨੇ ਅਤੇ ਵੇਚਦੇ ਨੇ।
ਜਿਹੜੇ ਇਹ ਸਾਰੇ ਤੁਸੀਂ ਦੱਸ ਰਹੇ ਹੋ ਕਿ ਬਿਮਾਰ ਪਏ ਨੇ, ਜਿਨ੍ਹਾਂ ਦੀ ਮੌਤ ਹੋਈ, ਇਕੱਠੇ ਸ਼ਰਾਬ ਪੀ ਰਹੇ ਸੀਗੇ ਜਾਂ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈਗੀ?
ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ, ਇਕੱਠੇ ਤਾਂ ਨਹੀਂ ਪੀਤੀ ਹੋਣੀ, ਜਾਂ ਅਲੱਗ ਅਲੱਗ ਹੀ ਪੀਤੀ ਸ਼ਰਾਬ ਤਾਂ ਉਸੇ ਬੰਦੇ ਤੋਂ ਪੀਤੀ ਤੋਂ ਲਈ ਹੈ ਸਾਰਿਆਂ ਨੇ, ਚਾਹੇ ਅਲੱਗ ਅਲੱਗ ਪੀਤੀ ਚਾਹੇ ਇਕੱਠੇ ਨਹੀਂ ਪੀਤੀ ਹੈ।